ਇਹਦਾ ਸਤਿਕਾਰ ਪਿਤਾ ਦੇ ਦਰਜੇ ਨਾਲ ਕਰਨਾ ਚਾਹੀਦਾ ਸੀ। ਕਿੱਡੀ ਹੈਰਾਨਗੀ ਦੀ ਗੱਲ ਹੈ ਕਿ ਇਸੇ ਪਾਣੀ ਦੀ ਅਸੀਂ ਰੱਜ ਕੇ ਬੇਅਦਬੀ ਕਰਦੇ ਹਾਂ। ਸਰਕਾਰੀ ਟੂਟੀਆਂ ਤੋਂ ਪਾਣੀ ਮੁਫਤ ਦੇ ਵਿੱਚ ਆ ਰਿਹਾ ਆ, ਪਰ ਸਾਡੇ ਕੋਲੋਂ ਇੱਕ 30 ਰੁਪਈਏ ਵਾਲੀ ਟੂਟੀ ਲਗਵਾ ਕੇ ਉਸ ਪਾਣੀ ਨੂੰ ਵੇਸਟ ਹੋਣ ਤੋਂ ਰੋਕਿਆ ਨਹੀਂ ਜਾਂਦਾ, ਡੁੱਲਦਾ ਹੀ ਰਹਿੰਦਾ ਹੈ, ਡੁੱਲਦਾ ਹੀ ਰਹਿੰਦਾ ਹੈ, ਡੁੱਲਦਾ ਡੁੱਲੀ ਚੱਲੇ। ਉੱਦਾਂ ਖਵਾਜਾ ਹੈ, ਉੱਦਾਂ ਅਸੀਂ ਇਹਨੂੰ ਖਵਾਜਾ ਮੰਨਦੇ ਹਾਂ, ਪਰ ਵੇਸਟ ਹੋ ਕੇ ਡੁੱਲ ਰਿਹਾ ਤੇ ਸਾਨੂੰ ਕੋਈ ਦਿੱਕਤ ਨਹੀਂ ਹੈ। ਗੱਡੀ ਧੋਣ ਲੱਗਿਆਂ ਅਸੀਂ ਮੋਟਰ ਚਾਲੂ ਕਰਕੇ ਇੱਕ ਵਾਰ ਪਾਣੀ ਚਲਾ ਲਿਆ, ਹੁਣ ਅਸੀਂ ਸਰਫ ਮਾਰ ਰਹੇ ਹਾਂ ਤੇ ਪਾਣੀ ਲਗਾਤਾਰ ਮੋਟਰ ਦੇ ਵਿੱਚੋਂ 1 ਹੋਰਸ ਪਾਵਰ, 2 HP ਦੀਆਂ ਪਾਵਰਾਂ ਦੇ ਵਿੱਚੋਂ ਪਾਣੀ ਜਾ ਰਿਹਾ ਤੇ ਜਾਂਦਾ ਰਵੇ। ਉੱਦਾਂ ਸਾਡਾ ਪੀਰ ਹੈ। ਇਦਾਂ ਦਾ ਸਾਡਾ ਸੁਭਾਅ ਹੋ ਗਿਆ ਜੀ। ਰੱਜ ਕੇ ਪਾਣੀ ਵੇਸਟ ਕਰਕੇ ਵੀ ਅਸੀਂ ਇਹਨੂੰ ਪੀਰ ਮੰਨੀ, ਜਿਵੇਂ ਸਤਿਕਾਰ ਕਰਨਾ ਚਾਹੀਦਾ ਸੀ।